Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਪੰਜਾਬ ਆਉਣਗੇ ਪੀਐਮ ਮੋਦੀ, ਪੰਜਾਬ ਦੇ ਲੋਕਾਂ ਲਈ ਕਰਨਗੇ ਵੱਡਾ ਐਲਾਨ। ਸੀਐਮ bhagwant mann ਦੀ ਪਤਨੀ ਨੇ ਪੰਜਾਬ ਦੀਆਂ ਔਰਤਾਂ ਨੂੰ ਸੁਣਾਈ ਖੁਸ਼ਖਬਰੀ, ਕਰਤਾ ਵੱਡਾ ਐਲਾਨ। ਸੁਖਬੀਰ ਬਾਦਲ ਤੇ ਭੜਕੇ ਸੀਐਮ bhagwant mann, ਗੁੱਸੇ 'ਚ ਫਰੋਲ ਤੇ ਕੱਚੇ ਚਿੱਠੇ। ਅੱਜ ਪ੍ਰਧਾਨ ਮੰਤਰੀ ਮੋਦੀ ਦਾ ਕਿਸਾਨ ਕਰਨਗੇ ਵਿਰੋਧ, ਕਿਸਾਨ ਜਥੇਬੰਦੀਆਂ ਨੇ ਕਰਤਾ ਵੱਡਾ ਐਲਾਨ। ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਤੇ ਬੀਜੇਪੀ ਤੇ ਸਾਧੇ ਨਿਸ਼ਾਨੇ, ਸੁਣਾਈਆਂ ਖਰੀਆਂ ਖਰੀਆਂ। ਪੰਜਾਬ ਵਿੱਚ ਗਰਮੀ ਨੇ ਲੋਕਾਂ ਦੇ ਕੱਢੇ ਵੱਟ, ਪੈ ਰਹੀ ਲੂ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਦਸ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਜੰਗਲਾਤ ਬੇਲਦਾਰ ਕੀਤਾ ਕਾਬੂ। ਤੇਈ ਮਈ ਯਾਨੀ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਣਗੇ। ਉਹ ਪਟਿਆਲਾ ਵਿਖੇ ਭਾਜਪਾ ਉਮੀਦਵਾਰਾਂ ਦੀ ਚੋਣ ਰੈਲੀਆਂ ਨੂੰ ਸੰਬੋਧਨ ਕਰਨਗੇ। ਪੰਜਾਬ ਦੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਪੀਐਮ ਮੋਦੀ ਦੇ ਪਟਿਆਲਾ ਪਹੁੰਚਣ ਤੋਂ ਪਹਿਲਾਂ ਰੈਲੀ ਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਹੈ ਅਤੇ ਪਟਿਆਲਾ ਵਿੱਚ ਹੋਣ ਜਾ ਰਹੀ ਪੀਐਮ ਮੋਦੀ ਦੀ ਰੈਲੀ ਲਈ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕਰ ਲਏ ਗਏ ਹਨ। ਸੁਨੀਲ ਜਾਖੜ ਨੇ ਕਿਹਾ ਕਿ ਇੱਥੇ ਕਰੀਬ ਪੰਜਾਹ ਹਜ਼ਾਰ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ, ਜਿਸ ਦੀਆਂ ਤਿਆਰੀਆਂ ਦਾ ਉਹਨਾਂ ਵੱਲੋਂ ਜਾਇਜ਼ਾ ਲਿਆ ਗਿਆ ਹੈ। ਉੱਥੇ ਹੀ ਦੂਜੇ ਪਾਸੇ ਕਿਸਾਨਾਂ ਵੱਲੋਂ ਮੋਦੀ ਦੇ ਘਿਰਾਅ ਸੰਬੰਧੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਇਸ ਮੁੱਦੇ ਤੇ ਬੋਲਦਿਆਂ ਸੁਨੀਲ ਜਾਖੜ ਨੇ ਕਿਹਾ ਕਿ ਮੈਂ ਵੀ ਇੱਕ ਕਿਸਾਨ ਹਾਂ, ਅਸੀਂ ਪੰਜਾਬ ਵਿੱਚ ਦੋ ਮੁੱਖ ਫਸਲਾਂ ਤੇ ਵੀ ਦੁੱਖ ਝੱਲਦੇ ਹਾਂ, ਪਰ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ ਦਾ ਵੀ ਕੰਮ ਕੀਤਾ ਜਾ ਰਿਹਾ ਹੈ ਅਤੇ ਇਹ ਵੀ ਕਿਆਸ ਲਗਾਏ ਜਾ ਰਹੇ ਹਨ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਪੰਜਾਬ ਦੇ ਲੋਕਾਂ ਲਈ ਕੋਈ ਵੱਡਾ ਐਲਾਨ ਕਰ ਸਕਦੇ ਹਨ ਅਤੇ ਇਸ ਤੋਂ ਬਾਅਦ ਪ੍ਰਧਾਨ ਮੰਤਰੀ ਚੌਵੀ ਮਈ ਨੂੰ ਮੁੜ ਪੰਜਾਬ ਆਉਣਗੇ। ਇੱਥੇ ਉਹ ਗੁਰਦਾਸਪੁਰ ਵਿੱਚ ਦਿਨੇਸ਼ ਬਾਬੂ ਅਤੇ ਜਲੰਧਰ ਵਿੱਚ ਸੁਸ਼ੀਲ ਰਿੰਕੂ ਦੇ ਸਮਰਥਨ ਵਿੱਚ ਰੈਲੀਆਂ ਕਰਨਗੇ। ਸੰਗਰੂਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਮੁੱਖ ਮੰਤਰੀ bhagwant mann ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਚੋਣ ਪ੍ਰਚਾਰ ਕੀਤਾ। ਇਸ ਮੌਕੇ ਉਹਨਾਂ ਨੇ ਪੰਜਾਬ ਦੀਆਂ ਔਰਤਾਂ ਨੂੰ ਵੱਡੀ ਖੁਸ਼ਖਬਰੀ ਸੁਣਾਈ ਹੈ। ਉਹਨਾਂ ਨੇ ਕਿਹਾ ਕਿ ਮਹਿਲਾਵਾਂ ਨਾਲ ਜੋ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਸੀ, ਇਹ ਗਰੰਟੀ ਵੀ ਚੋਣਾਂ ਤੋਂ ਬਾਅਦ ਇਸੇ ਸਾਲ ਪੂਰੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਤੁਹਾਡੇ ਲਈ ਅਤੇ ਤੁਹਾਡੇ ਕੰਮਾਂ ਲਈ ਗ੍ਰਾਂਟਾਂ ਦੇਣ ਵਿੱਚ ਪਿੱਛੇ ਨਹੀਂ ਹੈ, ਤੁਸੀਂ ਵੋਟਾਂ ਪਾਉਣ ਵਿੱਚ ਪਿੱਛੇ ਨਹੀਂ ਰਹਿਣਾ। ਮਹਿਲਾਵਾਂ ਨੂੰ ਹਜ਼ਾਰ ਰੁਪਏ ਵਾਲੀ ਗਰੰਟੀ ਇਸੇ ਸਾਲ ਵੋਟਾਂ ਤੋਂ ਬਾਅਦ ਪੂਰੀ ਹੋਵੇਗੀ। ਇਸ ਦੇ ਨਾਲ ਹੀ ਡਾਕਟਰ ਗੁਰਪ੍ਰੀਤ ਕੌਰ ਵੱਲੋਂ ਅਰਵਿੰਦ ਖੰਨਾ ਦੇ ਉੱਪਰ ਨਿਸ਼ਾਨਾ ਸਾਧਦੇ ਹੋਏ ਕਿਹਾ ਗਿਆ ਹੈ ਕਿ ਦੋ ਹਜ਼ਾਰ ਬਾਰਾਂ ਵਿੱਚ ਉਹ ਧੂਰੀ ਤੋਂ ਚੋਣ ਜਿੱਤੇ ਸੀ, ਪਰ ਤੁਹਾਨੂੰ ਵਿਚਾਲੇ ਹੀ ਛੱਡ ਕੇ ਚਲੇ ਗਏ ਸੀ, ਹੁਣ ਤੁਸੀਂ ਉਹਨਾਂ ਨੂੰ ਛੱਡ ਦੇਵੋ। ਪੰਜਾਬ ਦੇ ਮੁੱਖ ਮੰਤਰੀ bhagwant mann ਬੁਢਲਾਡਾ ਪਹੁੰਚੇ। ਇਸ ਮੌਕੇ ਜਿੱਥੇ ਮੁੱਖ ਮੰਤਰੀ bhagwant mann ਨੇ ਪੰਜਾਬ ਦੇ ਲੋਕਾਂ ਨੂੰ ਵੱਡੀ ਖੁਸ਼ਖਬਰੀ ਸੁਣਾਈ, ਉੱਥੇ ਹੀ ਉਹਨਾਂ ਨੇ ਵਿਰੋਧੀਆਂ ਤੇ ਵੀ ਤਵਾ ਲਾਇਆ। ਉਹਨਾਂ ਨੇ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਐਮਐਲਏ ਦੀਆਂ ਪੈਨਸ਼ਨਾਂ ਬੰਦ ਕੀਤੀਆਂ ਹਨ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ, ਕਿਸਾਨਾਂ ਨੂੰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਸੁਖਬੀਰ ਬਾਦਲ ਦੇ ਸੁੱਖ ਵਿਲਾਸ ਹੋਟਲ ਬਾਰੇ ਵੀ ਗੱਲ ਕੀਤੀ, ਜਿਸ ਦੀ ਬਿਜਲੀ ਅਤੇ ਟੈਕਸ ਬਾਦਲ ਸਰਕਾਰ ਨੇ ਮੁਆਫ ਕੀਤਾ ਹੋਇਆ ਸੀ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਬੋਲਦਿਆਂ ਕਿਹਾ ਕਿ ਮੁਗਲਾਂ ਦੇ ਸਮੇਂ ਮੁਗਲਾਂ ਨਾਲ ਸੀ, ਅੰਗਰੇਜ਼ਾਂ ਦੇ ਸਮੇਂ ਅੰਗਰੇਜ਼ਾਂ ਨਾਲ ਸੀ, ਕਾਂਗਰਸ ਦੇ ਸਮੇਂ ਕਾਂਗਰਸ ਨਾਲ ਅਤੇ ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਤੇ ਇਹ ਭਾਜਪਾ ਨਾਲ ਨੇ। ਇਹ ਲੋਕਾਂ ਨਾਲ ਕਦੇ ਵੀ ਨਹੀਂ ਹੋਏ। ਮੁੱਖ ਮੰਤਰੀ bhagwant mann ਨੇ ਫੇਰ ਕਿੱਕਲੀ ਸੁਣਾ ਕੇ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਇਸ ਕਵਿਤਾ ਵਿੱਚ ਉਹਨਾਂ ਨੇ ਬਾਦਲਾਂ ਦੇ ਸਾਰੇ ਟੱਬਰ ਨੂੰ ਲਿਆ ਹੈ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਝ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਉਹਨਾਂ ਕਿਹਾ ਕਿ ਸਾਡੀ ਪਾਰਟੀ ਦਾ ਮਕਸਦ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਣਾ ਹੈ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਣਗੇ ਅਤੇ ਉਹ ਪਟਿਆਲਾ ਵਿਖੇ ਰੈਲੀ ਨੂੰ ਸੰਬੋਧਨ ਕਰਨਗੇ। ਅਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਪੀਐਮ ਮੋਦੀ ਦਾ ਵਿਰੋਧ ਕਰਨ ਬਾਰੇ ਵੱਡਾ ਐਲਾਨ ਕੀਤਾ ਗਿਆ ਹੈ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਹਜ਼ਾਰਾਂ ਹੀ ਕਿਸਾਨ ਪਟਿਆਲਾ ਵਿਖੇ ਪ੍ਰਧਾਨ ਮੰਤਰੀ ਦਾ ਵਿਰੋਧ ਕਰਨਗੇ, ਕਿਉਂਕਿ ਦਸ ਸਾਲਾਂ ਦੇ ਕਾਰਜਕਾਲ ਦੌਰਾਨ ਪ੍ਰਧਾਨ ਮੰਤਰੀ ਨੇ ਕਿਸਾਨਾਂ ਲਈ ਕੁਝ ਨਹੀਂ ਕੀਤਾ, ਸਿਰਫ ਕਾਰਪੋਰੇਟ ਘਰਾਣਿਆਂ ਦੇ ਲਈ ਕੰਮ ਕੀਤਾ। ਦਸ ਸਾਲ 'ਚ ਇਹਨਾਂ ਦੀ ਸੰਪਤੀ ਸੌ ਗੁਣਾ ਵੱਧ ਗਈ ਹੈ, ਜਦਕਿ ਕਿਸਾਨ ਗਰੀਬ ਹੋ ਗਿਆ ਹੈ। ਤਿੰਨ ਕਾਲੇ ਕਾਨੂੰਨ ਵਾਪਸ ਲੈਣ ਸਮੇਂ ਪ੍ਰਧਾਨ ਮੰਤਰੀ ਨੇ ਵਾਅਦਾ ਕੀਤਾ ਸੀ ਕਿ ਕਿਸਾਨਾਂ ਨੂੰ ਹਰ ਇੱਕ ਫਸਲ ਤੇ ਐਮਐਸਪੀ ਦੀ ਗਰੰਟੀ ਦਿੱਤੀ ਜਾਵੇਗੀ, ਪਰ ਉਹ ਵਾਅਦਾ ਪੂਰਾ ਨਹੀਂ ਕੀਤਾ ਗਿਆ, ਜਿਸ ਕਾਰਨ ਸਾਡੇ ਵੱਲੋਂ ਤੇਈ ਮਈ ਨੂੰ ਪਟਿਆਲਾ ਵਿਖੇ ਪ੍ਰਧਾਨ ਮੰਤਰੀ ਦਾ ਵਿਰੋਧ ਕੀਤਾ ਜਾਵੇਗਾ। ਅਤੇ ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਮੋਦੀ ਦੀ ਪੰਜਾਬ ਫੇਰੀ ਤੋਂ ਪਹਿਲਾਂ ਜਗਰਾਉਂ ਵਿੱਚ ਕਿਸਾਨਾਂ ਨੇ ਮਹਾ ਪੰਚਾਇਤ ਕਰਕੇ ਉਹਨਾਂ ਦੇ ਵਿਰੋਧ ਦਾ ਐਲਾਨ ਕੀਤਾ ਹੈ। ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪੰਜਾਬ ਦੀ ਧਰਤੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ ਨਹੀਂ ਹੋ ਸਕਦਾ। ਕਾਂਗਰਸ ਦੇ ਲੋਕ ਸਭਾ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਭਾਜਪਾ ਤੇ ਆਮ ਆਦਮੀ ਪਾਰਟੀ ਤੇ ਵੱਡਾ ਨਿਸ਼ਾਨਾ ਸਾਧਿਆ ਹੈ। ਰਾਜਾ ਵੜਿੰਗ ਨੇ ਕਿਹਾ ਕਿ ਕਾਂਗਰਸ ਤੋਂ ਇਲਾਵਾ ਕੋਈ ਵੀ ਪਾਰਟੀ ਪੰਜਾਬ ਦੇ ਅਸਲ ਮੁੱਦਿਆਂ ਵੱਲ ਧਿਆਨ ਨਹੀਂ ਦੇ ਰਹੀ। ਭਾਜਪਾ ਧਾਰਮਿਕ ਰਾਜਨੀਤੀ ਵਿੱਚ ਲੱਗੀ ਹੋਈ ਹੈ, ਜਦੋਂ ਕਿ ਆਪ ਆਪਣੇ ਗੁੰਮਰਾਹਕੁੰਨ ਦਾਅਵਿਆਂ ਨੂੰ ਅੱਗੇ ਵਧਾਉਣ ਵਿੱਚ ਲੱਗੀ ਹੋਈ ਹੈ। bhagwant mann ਨੂੰ ਲੱਗਦਾ ਹੈ ਕਿ ਇੱਕ ਝੂਠ ਨੂੰ ਸੌ ਵਾਰੀ ਦੁਹਰਾਉਣ ਨਾਲ ਲੋਕ ਵਿਸ਼ਵਾਸ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੇ ਵਿਕਾਸ ਕਾਰਜਾਂ ਲਈ ਉਧਾਰ ਲਏ ਫੰਡਾਂ ਦੀ ਵਰਤੋਂ ਕਰਨ ਵਿੱਚ ਅਸਫਲ ਰਹਿਣ ਅਤੇ ਤਿੰਨ ਮਹੀਨਿਆਂ ਵਿੱਚ ਨਸ਼ਾਖੋਰੀ ਨੂੰ ਖਤਮ ਕਰਨ ਦੇ ਅਧੂਰੇ ਵਾਅਦੇ ਕਰਨ ਲਈ ਆਪ ਦੀ ਆਲੋਚਨਾ ਕੀਤੀ ਹੈ। ਰਾਜਾ ਵੜਿੰਗ ਨੇ ਕਿਹਾ ਕਿ ਆਪ ਦਾ ਪੰਜਾਬ ਨੂੰ ਕਰਜ਼ਾ ਮੁਕਤ ਕਰਨ ਦਾ ਵਾਅਦਾ ਪੂਰਾ ਨਹੀਂ ਹੋਇਆ, ਸਗੋਂ ਆਪ ਦੇ ਦਾਅਵਿਆਂ ਦੇ ਉਲਟ ਸੂਬੇ ਵਿੱਚ ਨਸ਼ੇ ਦੀ ਸਮੱਸਿਆ ਹੋਰ ਵੀ ਵਿਗੜ ਗਈ ਹੈ। ਇਸ ਦੇ ਨਾਲ ਹੀ ਰਾਜਾ ਵੜਿੰਗ ਨੇ ਬਿਨਾਂ ਕਿਸੇ ਸਬੂਤ ਦੇ ਚਾਲੀ ਹਜ਼ਾਰ ਨੌਕਰੀਆਂ ਦਾ ਵਾਅਦਾ ਕਰਕੇ ਜਨਤਾ ਨੂੰ ਗੁੰਮਰਾਹ ਕਰਨ ਲਈ ਆਪ ਸਰਕਾਰ ਦੀ ਆਲੋਚਨਾ ਕੀਤੀ ਹੈ। ਪੰਜਾਬ ਵਿੱਚ ਹੀਟ ਵੇਵ ਕਾਰਨ ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕੀਤਾ ਹੈ। ਪੰਜਾਬ ਦੇ ਚਾਰ ਜ਼ਿਲ੍ਹਿਆਂ ਵਿੱਚ ਇਹ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਅਤੇ ਮਾਨਸਾ ਸ਼ਾਮਿਲ ਹਨ। ਬਠਿੰਡਾ ਦਾ ਤਾਪਮਾਨ ਪਿਛਲੇ ਤਿੰਨ ਦਿਨਾਂ ਤੋਂ ਸਭ ਤੋਂ ਵੱਧ ਦਰਜ ਕੀਤਾ ਗਿਆ ਹੈ ਅਤੇ ਬੀਤੇ ਦਿਨੀ ਬਠਿੰਡਾ ਵਿੱਚ ਸਭ ਤੋਂ ਵੱਧ ਤਾਪਮਾਨ ਛਿਆਲੀ ਪੁਆਇੰਟ ਛੇ ਡਿਗਰੀ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਦੇਸ਼ ਵਿੱਚ ਪੱਚੀ ਮਈ ਤੋਂ ਗਰਮੀ ਵਧਣ ਜਾ ਰਹੀ ਹੈ। ਪਹਿਲੇ ਦਿਨ ਤੋਂ ਹੀ ਤਾਪਮਾਨ ਖਤਰਨਾਕ ਪੱਧਰ ਤੱਕ ਵੱਧ ਜਾਵੇਗਾ। ਮੌਸਮ ਵਿਭਾਗ ਅਨੁਸਾਰ ਪੰਜਾਬ ਦੇ ਸ਼ਹਿਰਾਂ ਵਿੱਚ ਪੱਚੀ ਮਈ ਨੂੰ ਤਾਪਮਾਨ ਅੜਤਾਲੀ ਡਿਗਰੀ ਤੱਕ ਪਹੁੰਚ ਜਾਵੇਗਾ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਮੁਹਿੰਮ ਦੌਰਾਨ ਜ਼ਿਲ੍ਹਾ ਜੰਗਲਾਤ ਦਫ਼ਤਰ ਖਾਸਾ ਅੰਮ੍ਰਿਤਸਰ ਵਿਖੇ ਬੇਲਦਾਰ ਵਜੋਂ ਤਾਇਨਾਤ ਨਿਰਮਲ ਸਿੰਘ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਪਰੋਕਤ ਮੁਲਜ਼ਮ ਨੂੰ ਜੋਬਨਦੀਪ ਸਿੰਘ ਵਾਸੀ ਪਿੰਡ ਘਰਿੰਡਾ, ਤਹਿਸੀਲ ਅਟਾਰੀ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਨੂੰ ਸੰਪਰਕ ਕਰਕੇ ਦੱਸਿਆ ਕਿ ਉਹ ਲੱਕੜ ਦਾ ਆਰਾ ਲਾਉਣਾ ਚਾਹੁੰਦਾ ਹੈ ਤੇ ਉਕਤ ਬੇਲਦਾਰ ਨੇ ਉਸ ਨੂੰ ਲਾਇਸੈਂਸ ਜਾਰੀ ਕਰਵਾਉਣ ਵਿੱਚ ਮਦਦ ਕਰਨ ਬਦਲੇ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਉਹਨਾਂ ਦੱਸਿਆ ਕਿ ਸ਼ਿਕਾਇਤ ਦੀ ਮੁੱਢਲੀ ਪੜਤਾਲ ਉਪਰੰਤ ਵਿਜੀਲੈਂਸ ਦੀ ਟੀਮ ਨੇ ਜਾਲ ਵਿਛਾਇਆ, ਜਿਸ ਦੌਰਾਨ ਉਕਤ ਮੁਲਜ਼ਮ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਅਤੇ ਅੱਜ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ।
ਜਿੱਥੇ ਵੀ ਮੈਂ ਜਾਂਦੀ ਹਾਂ, ਇਹ ਗੱਲ ਜ਼ਰੂਰ ਸੁਣਨ ਨੂੰ ਮਿਲਦੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀ ਹਜ਼ਾਰ ਰੁਪਇਆ ਕਦ ਲਾਗੂ ਕਰੂਗੀ। ਸੋ ਅਸੀਂ ਇਹ ਵੀ ਤੁਹਾਨੂੰ ਦੱਸਦੇ ਹਾਂ ਕਿ ਇਲੈਕਸ਼ਨਾਂ ਤੋਂ ਬਾਅਦ ਜਲਦ ਇਸੀ ਸਾਲ ਦੇ ਵਿੱਚ ਵਿੱਚ ਸੀਐਮ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ ਹਜ਼ਾਰ ਰੁਪਇਆ ਉਹ ਵੀ ਲੇਡੀਜ਼ ਨੂੰ ਮਿਲਣਾ ਸ਼ੁਰੂ ਹੋਏਗਾ। ਤੇ ਲੇਡੀਜ਼ ਇਸ ਗੱਲੋਂ ਨਾ ਪਿੱਛੇ ਰਹੋ ਕਿ ਹਜ਼ਾਰ ਨਹੀਂ ਮਿਲਿਆ। ਜੇ ਮਾਨ ਸਾਹਿਬ ਨੇ ਵਾਅਦਾ ਕਰਿਆ ਤਾਂ ਜ਼ਰੂਰ ਪੂਰਾ ਕਰਨਗੇ। ਜਿਵੇਂ ਛੇ ਸੌ ਯੂਨਿਟ ਦਾ ਵਾਅਦਾ ਕੀਤਾ ਸੀਗਾ, ਉਹ ਪੂਰਾ ਹੋਇਆ। ਧੂਰੀ 'ਚ ਜਿੰਨੇ ਵਾਅਦੇ ਕੀਤੇ ਸੀ, ਇੱਕ ਇੱਕ ਕਰਕੇ ਸਾਰੇ ਪੂਰੇ ਹੋ ਰਹੇ ਨੇ। ਟਾਈਮ ਜ਼ਰੂਰ ਲੱਗਦਾ ਹੈ। ਜਿਹੜੇ ਪਿਛਲੇ ਸੱਤਰ ਸਾਲਾਂ ਤੋਂ ਕੰਮ ਨਹੀਂ ਹੋਏ, ਉਹ ਦੋ ਸਾਲਾਂ 'ਚ ਕਰਕੇ ਦਿਖਾਤੇ। ਜਿਹੜਾ ਤੁਹਾਡਾ ਇੰਨਾ ਵੱਡਾ ਇਹਦਾ ਮਸਲਾ ਸੀਗਾ ਕਿ ਸੂਆ ਢਕਣਾ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਪਰ ਕਿਸੇ ਨੇ ਗੌਰ ਨਹੀਂ ਕਰਿਆ। ਕਿੰਨੀਆਂ ਬਿਮਾਰੀਆਂ ਦਾ ਘਰ ਸੀਗਾ ਤੇ ਅੱਜ ਉੱਥੇ ਬੱਚੇ ਵੀ ਖੇਡਦੇ ਨੇ। ਮਾਨ ਸਾਹਿਬ ਨੂੰ ਕਿਸੇ ਨੇ ਦੱਸਿਆ ਕਿ ਇੰਨੀ ਵਧੀਆ ਹਾਲਤ ਹੋ ਗਈ ਕਿ ਬੱਚਿਆਂ ਨੂੰ ਸੈਰ ਕਰਾਉਂਦੇ ਨੇ, ਬੱਚੇ ਖੇਡਦੇ ਨੇ। ਦਿਲ ਨੂੰ ਖੁਸ਼ੀ ਹੋਈ, ਕਹਿੰਦੇ ਮੈਨੂੰ ਅੱਜ ਬਹੁਤ ਤਸੱਲੀ ਹੋਈ ਹੈ ਕਿ ਜਿਹੜਾ ਮੈਂ ਕੰਮ ਕਰ ਰਿਹਾ, ਲੋਕ ਖੁਸ਼ ਨੇ। ਸੋ ਇਸੀ ਆਸ ਦੇ, ਇਸੀ ਉਮੀਦ ਦੇ ਤਹਿਤ ਤੁਹਾਡੇ ਕੋਲੇ ਆਏ ਆ ਤੇ ਤੁਸੀਂ ਇੱਕ ਤਰੀਕ ਨੂੰ ਵੋਟਾਂ, ਮੈਂ ਕਹਿੰਦੀ ਹਾਂ, ਭਰ ਦਿਓ, ਧੂਰੀ ਕਿਸੇ ਪਾਸੇ ਪਿੱਛੇ ਨਾ ਰਹਿ ਜਾਏ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।
ਆ ਮੈਨੂੰ ਹੋਰ ਪਤਾ ਲੱਗਿਆ, ਚਲੋ ਘਪਲੇ ਕਰਨੇ ਆ ਸਰਕਾਰ ਦੇ ਖਾਣੇ ਛੱਡੋ, ਚਲੋ ਖਾਂਦੇ ਆ ਰਿਸ਼ਵਤਖੋਰ। ਇੱਕ ਪਿੰਡ 'ਚ ਮੈਂ ਗਿਆ, ਇੱਕ ਮਾਤਾ ਮਿਲੀ, ਚੁੰਨੀ ਦਿਖਾਈ ਉਹਨੇ ਮੈਨੂੰ। ਮੈਂ ਇਹ ਕੀ ਹੈ? ਕਹਿੰਦੀ ਹਰਸਿਮਰਤ ਕੌਰ ਨੇ ਚੁੰਨੀਆਂ ਵਟਾਈਆਂ ਸੀ ਸਾਡੇ ਪਿੰਡ, ਵੀ ਚੁੰਨੀਆਂ ਵਟਾਊ, ਚੁੰਨੀਆਂ ਵਟਾਊ। ਅਸੀਂ ਤਾਂ ਕਹਿੰਦੀ ਸ਼ਹਿਰੋਂ ਮਹਿੰਗੀਆਂ ਲਿਆਏ, ਵੀ ਚੱਲ ਵਧੀਆ ਤਾਂ ਹੋਵੇ ਚੁੰਨੀ ਜਿਹੜੀ ਵਟਾਵਾਂਗੇ। ਕਹਿੰਦੀ ਮਲ ਮਲ ਦੀ ਦੇ ਗਈ, ਇਹ ਚ ਵੀ ਪੈਸੇ ਖਾ ਗਈ। ਸਾਥੋਂ ਮਹਿੰਗੀ ਚੁੰਨੀ ਲੈ ਗਈ, ਪੰਜਾਹ ਰੁਪਏ ਵਾਲੀ ਦੇ ਗਈ। ਕਹਿੰਦੀ ਮੈਂ ਦੋ ਸੌ ਦੀ ਲੈਂਦੀ ਸੀ, ਲੈ ਡੂਢ ਸੌ ਇੱਕ ਚੁੰਨੀ ਚ ਉਹ ਖਾ ਗਏ।
ਇਹ ਨਹੀਂ ਛੱਡਦੇ ਜੀ ਕਿਸੇ ਨੂੰ। ਆਹ ਹਾਲਤ ਇਹਨਾਂ ਦੀ। ਚੁੰਨੀਆਂ ਚਾਨੀਆਂ ਨਾ ਵਟਾ ਲਿਓ ਬੇਬੇ, ਐਤਕੀ ਨਾ ਵਟਾ ਲਿਓ। ਹਾਂ, ਕਪੜਾ ਉਹ ਤਾਂ ਡਿੱਗੀ ਭਰੀ ਫਿਰਦੀ ਹੈ ਚੁੰਨੀਆਂ ਦੀ, ਜਿੱਥੇ ਮਿਲੇ ਚੁੰਨੀਆਂ ਕਰ ਲੈਂਦੇ। ਸੋ ਇੱਧਰ ਨਾ ਆਉਣ ਦਿਓ, ਬਹੁਤ ਹੋ ਗਿਆ ਯਾਰ। ਕੀ ਕਰ ਕੀਤਾ ਉਹਨਾਂ ਨੇ ਦੱਸੋ? ਮੈਂ ਸੰਗਰੂਰ ਤੋਂ ਐਮਪੀ ਸੀ, ਉਹ ਬਠਿੰਡੇ ਤੋਂ ਸੀ, ਆਉਂਦੀ ਨਹੀਂ ਸੀ ਉੱਥੇ, ਔਰ ਜਿੱਦੇ ਆ ਜਾਂਦੀ ਸੀ ਉਹਦੇ ਮੇਰੇ ਨਾਲ ਪੈਂਦਾ ਸੀ ਪੇਚਾ। ਉਹ ਮੈਂ ਬੋਲੀ ਜਾਂਦਾ ਸੀ ਜਲਿਆਂ ਵਾਲੇ ਬਾਗ ਤੇ ਵੀ ਜਲਿਆਂ ਵਾਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ ਤਿੰਨ ਹਜ਼ਾਰ ਨੂੰ ਜ਼ਖਮੀ ਕਰਕੇ ਜਨਰਲ ਡਾਇਰ ਨੇ ਮਜੀਠੀਏ ਕੇ ਘਰੇ ਰੋਟੀ ਖਾਧੀ ਸੀ। ਫਿਰ ਜਵਾਬ ਨਾ ਵੀ ਦੱਸ, ਹੱਦ ਹੈ, ਹੱਦ ਹੈ। ਹੁਣ ਹੁਣ ਪੰਜਾਬੀ ਪਤਾ ਨਹੀਂ ਕਿਹਾ ਜੀ ਬੋਲਦੀ ਹੈ, ਕਿਉਂਕਿ ਵੱਧ ਬੋਲਣੀ ਪੈ ਗਈ ਹੁਣ। ਪਹਿਲਾਂ ਤਾਂ ਇੰਨੀ ਸਰ ਜਾਂਦਾ ਸੀ, ਕੋਈ ਹੋਰ ਹੈ ਨਹੀਂ ਸੀ ਨਾ ਕੋਈ ਪੁੱਛਣ ਵਾਲਾ। ਮੈਂ ਕਿਹਾ ਤੂੰ ਪੰਜਾਬੀ ਬੋਲ ਕੇ ਦਿਖਾ ਤੂੰ ਪੰਜ ਮਿੰਟ। ਉਹ ਪੰਜ ਮਿੰਟ ਛੱਡੋ, ਪਹਿਲੇ ਮਿੰਟ 'ਚ ਹੀ bhagwant mann ਇਹ ਛੋਰਾ ਗੋਪਦਾ ਹੈ, ਇਹ ਪਹਿਲਾਂ ਝੋਨਾ ਫਿਰ ਝੋਨਾ, ਇਹ ਬ੍ਰਹਮ ਫੈਲਾਉਂਦੇ ਨੇ, ਬ੍ਰਹਮ ਫੈਲਾਉਂਦੇ ਨੇ। ਲੈ ਪੰਜਾਬੀ ਬੋਲ ਕੇ ਦਿਖਾਓ। ਮੈਂ ਕਿਹਾ ਸਾਰੇ ਟੱਬਰ ਨੂੰ ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਪੰਜਾਬੀ ਨਹੀਂ ਆਉਂਦੀ ਵੀਰੋ।
ਹੁਣ ਆਹ ਝਾੜੂ ਵਰਗੇ ਸਰਕਾਰ ਨੇ ਤਾਂ ਬਿਲਕੁਲ ਹੀ ਪੱਠਾ ਪਾ ਦਿੱਤਾ। ਕਹਿੰਦੇ ਕੀ ਸੀ, ਹਰ ਬੀਬੀ ਨੂੰ ਹਜ਼ਾਰ ਰੁਪਇਆ। ਕੋਈ ਆਇਆ ਬੀਬੀ ਜੀ ਕੋਈ ਹਜ਼ਾਰ ਰੁਪਇਆ? ਕਿਸੇ ਨੂੰ ਕੋਈ ਪੁੱਛਣ ਆਇਆ? ਹੁਣ bhagwant mann ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਸ਼ਰਾਬ ਦਾ ਡੱਕਿਆ ਰਹਿੰਦਾ ਹੈ ਚੌਵੀ ਘੰਟੇ। ਤੁਸੀਂ ਹਾਲਾਤ ਦੇਖੀ ਆ ਬਠਿੰਡੇ, ਤੁਸੀਂ ਦੇਖਿਆ ਕਿ ਜਲੂਸ ਕੱਢਿਆ ਨੇ ਪੰਜ ਦਿਨ ਪਹਿਲੇ, ਇੰਨੀ ਚੜ੍ਹ ਗਈ ਉਹਨੂੰ ਸ਼ਾਮ ਨੂੰ ਰੋਡ ਸ਼ੋਅ ਤੇ, ਤੇ ਬੋਤਲ ਪਾਣੀ ਦੀ ਆਪਣੇ ਸਿਰ 'ਚ ਡੋਲਣੀ ਪਈ ਉਹਨੂੰ ਠੰਡੇ ਹੋਣ ਵਾਸਤੇ। ਇੱਥੇ ਇੱਕ ਪੁਲਿਸ ਵਾਲੇ ਖੜੇ ਹੋਣੇ ਆ, ਕੌਣ ਹੈ ਇੱਥੇ ਪਿੱਛੇ? ਇਹਨਾਂ ਨੂੰ ਪੁੱਛੋ, ਜੇ ਕੋਈ ਸਕੂਟਰ ਚਲਾਉਂਦਾ ਹੈ ਸ਼ਰਾਬ ਪੀ ਕੇ, ਮਿੰਟ 'ਚ ਅੰਦਰ ਕਰ ਦਿੰਦੇ ਆ। ਜੇ ਕੋਈ ਟਰੈਕਟਰ ਚਲਾਉਂਦਾ, ਮਿੰਟ 'ਚ ਅੰਦਰ ਕਰ ਦਿੰਦੇ ਆ। ਆ ਪੂਰੀ ਬੋਤਲ ਪੀ ਕੇ ਹਰ ਰੋਜ਼ ਸਰਕਾਰ ਚਲਾਈ ਜਾਂਦਾ bhagwant mann, ਇਹਨੂੰ ਅੰਦਰ ਕਰਦੇ ਨਹੀਂ। ਨਿਕੰਮਾ ਬੰਦਾ ਹੈ। ਅਬੋਹਰ ਵਾਲਿਓ, ਮੈਂ ਤੁਹਾਡਾ ਰਿਣੀ ਹੈ, ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿੱਤਾ ਪਾਰਲੀਮੈਂਟ 'ਚ। ਮੈਂ ਤੁਹਾਨੂੰ ਉਦੋਂ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣਾ ਦਿਓ ਤੇ ਮੈਂ ਤੁਹਾਨੂੰ ਇਸ ਇਲਾਕੇ ਤੁਸੀਂ ਪਛਾਣ ਨਹੀਂ ਕਰ ਸਕੋਗੇ। ਇੱਥੇ ਭਾਵੇਂ ਨਹਿਰਾਂ ਕੱਢਣੀਆਂ, ਮੈਂ ਕੁਝ ਵੀ ਕੱਢਣੇ ਮੈਂ ਕਰੂੰਗਾ। ਪਰ ਉਦੋਂ ਆਪਾਂ ਝਾੜੂਆਂ ਦੀ ਗੱਲਾਂ 'ਚ ਆ ਕੇ ਸਰਕਾਰ ਝਾੜੂ ਦੀ ਬਣਾ ਦੀ। ਪਰ ਫਿਰ ਵੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੌਬੀ ਮਾਨ ਜੀ ਮੇਰੇ ਭਰਾ ਹੈ, ਇੱਧਰ ਹੈਰੀ ਵੀ ਮੇਰੇ ਭਰਾ ਵਾਂਗੂ, ਅਸੀਂ ਟੀਮ ਵਧੀਆ।
ਦੇਖੋ, ਤੁਸੀਂ ਇਹਨਾਂ ਨੂੰ ਜਿਤਾ ਦਿਓ, ਸਮਝ ਲਓ ਤੁਸੀਂ ਮੈਨੂੰ ਵੋਟਾਂ ਪਾਈਆਂ। ਮੈਂ ਤੁਹਾਡੇ ਨਾਲ ਵਚਨ ਜੋ ਦਿੱਤਾ ਸੀ, ਮੈਂ ਉਹ ਨਿਭਾ ਕੇ ਦਿਖਾਊਂਗਾ ਤੁਹਾਨੂੰ। ਅੱਜ ਤੱਕ ਮੇਰੀ ਅਸੂਲ ਹੈ, ਅੱਜ ਤੱਕ ਜੋ ਵੀ ਮੈਂ ਅੱਜ ਤੱਕ ਕਿਹਾ ਮੈਂ ਪੂਰਾ ਕੀਤਾ, ਮੈਂ ਕਿਤੇ ਪਿੱਛੇ ਨਹੀਂ ਹਟਦਾ। ਮੈਂ ਇੰਨਾ ਹੀ ਬੇਨਤੀ ਕਰਦਾ, ਅਕਾਲੀ ਦਲ ਨੂੰ ਜਿਤਾ ਕੇ ਸਰਕਾਰ ਬਣਾ ਦਿਓ, ਤੁਸੀਂ ਚਿੰਤਾ ਲਾਹ ਦਿਓਗੇ।
ਦੇਖੋ, ਕੰਮ ਸਿਰਫ ਦੋ ਸਾਲ ਹੋਏ ਨੇ, ਚਾਹੇ ਉਹ ਮੁਫਤ ਬਿਜਲੀ ਦੀ ਗੱਲ ਹੈ, ਚਾਹੇ ਥਰਮਲ ਪਲਾਂਟ ਖਰੀਦਣ ਦੀ ਗੱਲ ਹੈ, ਚਾਹੇ ਕੋਲੇ ਦੀ ਮਾਈਨ ਝਾਰਖੰਡ ਵਾਲੀ ਚਲਾਉਣ ਦੀ ਗੱਲ ਹੈ, ਨਵੇਂ ਸਕੂਲ ਬਣਾਉਣ ਦੀ ਗੱਲ ਆ। ਖਰੜ ਦੇ ਲਗਭਗ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਲਾ ਕੇ ਦੋ ਹਸਪੀਟਲ ਅਪਡੇਟ ਹੋਏ ਨੇ। ਸ਼ਹੀਦਾਂ ਦਾ ਸਨਮਾਨ ਇੱਕ ਕਰੋੜ ਰੁਪਈਆ ਦੇ ਕੇ ਕਰਨ ਵਾਲੀ ਸਰਕਾਰ ਹੈ, ਕਰਪਸ਼ਨ ਨੂੰ ਨੱਥ ਪਾਉਣ ਵਾਲੀ ਸਰਕਾਰ ਹੈ। ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਸੋ ਦੋ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਨੇ, ਤਰਤਾਲੀ ਹਜ਼ਾਰ ਨੌਕਰੀਆਂ ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਤੋਂ ਦਿੱਤੀਆਂ ਗਈਆਂ ਨੇ। ਸੋ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੰਮ ਕਰਨ ਦਾ ਤਰੀਕਾ ਉਹ ਲਾਜਵਾਬ ਹੈ, ਸ਼ਾਨਦਾਰ ਹੈ ਤੇ ਮੈਂ ਉਮੀਦ ਕਰੂੰਗੀ ਵੀ ਲੋਕ ਅੱਧਾ ਗਲਾਸ ਭਰਿਆ ਦੇਖਣਗੇ, ਕਿਉਂਕਿ ਸਾਲ ਦੋ ਹੀ ਹੋਏ ਨੇ ਤੇ ਪੂਰੇ ਸਰਕਾਰ ਦੇ ਜਿਹੜੇ ਮੋਢੇ ਨੇ ਮਜ਼ਬੂਤ ਰੱਖ ਕੇ ਝਾੜੂ ਨੂੰ ਵੋਟ ਪਾਉਣਗੇ। ਉੱਪਰ ਝਾੜੂ ਦੀ ਵੋਟ ਇੰਡੀਆ ਗਠਬੰਧਨ ਨੂੰ ਜਾਣੀ ਹੈ।
ਜੀ ਮੈਡਮ, ਵੱਖ-ਵੱਖ ਵਿਕਾਸ ਕਾਰਜ ਗਿਣਾਏ ਹੈ, ਪਰ ਹਲਕੇ ਦੇ ਵਿੱਚ ਸੱਤ ਪਿੰਡ ਬਾਈਕਾਟ ਕਰ ਰਹੇ ਹੈ ਝੋਨਾ ਦਾ। ਕੀ ਕਹੋਗੇ ਜੀ ਉਸ ਬਾਰੇ?
ਨਹੀਂ, ਉਹ ਜਿਹੜੇ ਪੰਜ ਪਿੰਡਾਂ ਦੀ ਗੱਲ ਕਰਦੇ ਹੋ?
ਅ, ਦੋ ਚਟੌਲੀ ਤੇ ਇੱਕ ਹੋਰ ਪਿੰਡ ਹੈ ਜੀ ਨਾਲ।
ਨਹੀਂ, ਦੇਖੋ, ਗੱਲ ਇਹ ਆ ਵੀ ਜਿਹੜੇ ਪੰਜ ਪਿੰਡਾਂ ਦੇ ਵਿੱਚ ਨਾ ਸਾਡੇ ਆਫੀਸਰ ਤਹਿਸੀਲਦਾਰ ਦੀ ਗਲਤੀ ਰਹੀ। ਮੈਂ ਪਿੰਡ ਵਾਸੀਆਂ ਨੂੰ ਵੀ ਦੱਸੂੰਗੀ, ਮੈਂ ਉਹ ਪਿੰਡਾਂ 'ਚ ਜਾ ਕੇ ਆਈ ਹਾਂ, ਬੜਾ ਸੋਹਣੇ ਮੇਰੇ ਪ੍ਰੋਗਰਾਮ ਹੋਏ। ਸਾਡੇ ਮੈਡਮ ਜਿਹੜੇ ਤਹਿਸੀਲਦਾਰ ਆ, ਕਿਤੇ ਉਹਨਾਂ ਤੋਂ ਗਲਤੀ ਦੇ ਨਾਲ ਅਚਾਨਕ ਹੀ ਪਿੰਡਾਂ ਵਾਲਿਆਂ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਬੰਦ ਕਰ ਦਿੱਤੀਆਂ, ਪਿੰਡ ਵਾਲੇ ਡਰ ਗਏ। ਮੈਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਮਝਾਇਆ ਵੀ ਇਹ ਜਿਹੜੀ ਤੁਸੀਂ ਕੰਮ ਕੀਤਾ, ਇਹ ਗੱਲ ਕੀਤੀ ਹੈ, ਗਲਤ ਕੀਤੀ ਹੈ, ਇਹ ਤੁਸੀਂ ਲੋਕਾਂ ਦੇ ਹੱਕ 'ਚ ਵੀ ਨਹੀਂ ਕਰ ਰਹੇ ਤੇ ਸਰਕਾਰ ਦੇ ਹੱਕ 'ਚ ਵੀ ਨਹੀਂ ਕਰ ਰਹੇ, ਸੋ ਇਹੋ ਜਿਹੀਆਂ ਗੱਲਾਂ ਨਾ ਕਰੋ। ਬਕਾਇਦਾ ਉਹਨਾਂ ਨੇ ਮਾਫੀ ਮੰਗੀ ਹੈ, ਸਾਰੇ ਪਿੰਡ ਵਾਲਿਆਂ ਨੂੰ ਬੁਲਾਇਆ ਹੈ। ਇਹਦੇ 'ਚ ਸਰਕਾਰ ਦੀ ਕਿਸੇ ਤਰੀਕੇ ਦੀ ਕੋਈ ਮਨਸ਼ਾ ਨਹੀਂ ਹੈ, ਇਹ ਸਿਰਫ ਅਫਸਰਾਂ ਦੇ ਲੈਵਲ ਉੱਤੇ ਕੀਤੀ ਹੋਈ ਗੱਲ ਹੈ ਤੇ ਉਹਨਾਂ ਨੂੰ ਇਹ ਗੱਲ ਸਮਝ ਆ ਗਈ ਹੈ ਵੀ ਉਹਨਾਂ ਨੇ ਇਹ ਗਲਤੀ ਕੀਤੀ ਹੈ। ਬਕਾਇਦਾ ਉਹਨਾਂ ਨੇ ਚੈਨਲ ਉੱਤੇ ਆਪਣੀ ਇੱਕ ਬਾਈਟ ਦਿੱਤੀ ਹੈ ਵੀ ਜਿਹੜੀਆਂ ਰਜਿਸਟਰੀਆਂ ਨੇ ਉਹ ਸਾਰੇ ਪਿੰਡਾਂ ਦੀਆਂ ਖੁੱਲੀਆਂ ਹੋਈਆਂ ਨੇ, ਜਿੰਨੀ ਦੇਰ ਮੈਂ ਬੈਠੀ ਹਾਂ ਕਿਸੇ ਗੱਲ ਦੀ ਫਿਕਰ ਨਾ ਕਰੋ, ਮੈਂ ਲੋਕਾਂ ਦੇ ਨਾਲ ਆ, ਹਰ ਪੱਖੋਂ ਮੈਂ ਆਪਣੇ ਹਲਕੇ ਦੇ ਇੱਕ ਇੱਕ ਪਿੰਡ ਦੇ ਨਾਲ, ਇੱਕ ਇੱਕ ਮਸਲੇ ਦੇ ਨਾਲ ਖੜੀ ਆ, ਉਹਨਾਂ ਲਈ ਹਰ ਗੱਲ ਉੱਤੇ ਮੈਂ ਡਟ ਕੇ ਬੋਲੂੰਗੀ। ਮੁਕਾਬਲਾ ਤਾਂ ਜੀ ਆਪਣੇ ਨਾਲ ਹੀ, ਆਪਣੇ ਕੰਮਾਂ ਨੂੰ ਸਾਡਾ ਬਿਹਤਰ ਕਰਨ ਲਈ, ਹੋਰ ਕੰਮ ਕਰਨ ਲਈ। ਅਸੀਂ ਕਿਸੇ ਨਾਲ ਮੁਕਾਬਲਾ ਕੀ ਕਰੀਏ, ਕੋਈ ਮੁਕਾਬਲੇ ਦੇ ਕਾਬਲ ਹੈ ਹੀ ਨਹੀਂ। ਮੁਕਾਬਲਾ ਆਮ ਆਦਮੀ ਪਾਰਟੀ ਦਾ ਆਪਣੇ ਨਾਲ ਹੀ ਹੈ ਤੇ ਅਸੀਂ ਆਪਣੇ ਕੰਮਾਂ ਨੂੰ ਹੋਰ ਬੈਟਰ ਕਰਦੇ ਰਹਿੰਦੇ ਹਾਂ। ਮੁੱਖ ਮੰਤਰੀ ਸਾਹਿਬ ਦੇ ਮੁਕਾਬਲੇ 'ਚ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਹੈਗਾ ਹਜੇ।
ਹਲਕਾ ਖਰੜ ਦੇ ਵਿੱਚ ਅਗਲੇ ਤਿੰਨ ਸਾਲਾਂ 'ਚ ਕੀ ਕੰਮ ਕਰਨੇ ਆ ਜੀ?
ਹਲਕਾ ਖਰੜ ਨੂੰ ਕਮਾਲ ਦਾ ਬਣਾਵਾਂਗੇ ਜੀ, ਸ਼ਾਨਦਾਰ ਬਣਾਵਾਂਗੇ। ਤੁਹਾਨੂੰ
ਮੈਡਮ ਮੈਡਮ ਅ, ਮੁੱਖ ਮੰਤਰੀ ਸਾਹਿਬ ਵੱਲੋਂ ਤੇਰਾਂ ਜ਼ੀਰੋ ਦਾ ਮਿਸ਼ਨ ਚਲਾਇਆ ਜਾ ਰਿਹਾ ਹੈ, ਲੱਗਦਾ ਇਹ ਕਾਮਯਾਬ ਹੋਊਗੀ?
ਕਿਉਂ ਨਹੀਂ ਹੋਵਾਂਗੇ ਜੀ? ਪੰਜਾਬ ਦੇ ਲੋਕ ਮੇਰਾ ਪਰ ਹੱਥ ਰੱਖਣ ਸਿਰ ਤੇ। ਪੰਜਾਬੀਆਂ ਨੂੰ ਸਮਝ ਆਉਣੀ ਚਾਹੀਦੀ ਹੈ ਵੀ ਜਿਹੜੀ ਵੋਟ ਹੈ ਉਹ ਇਮਾਨਦਾਰ ਇਨਸਾਨ ਨੂੰ ਪਾਉਣੀ ਹੈ, ਸਰਦਾਰ bhagwant mann ਜੀ ਨੂੰ, ਤੇ ਆਪਣੇ ਆਮ ਲੋਕਾਂ ਦੀ ਬਣਾਈ ਹੋਈ, ਜਿਹੜੀ ਆਮ ਘਰਾਂ ਦੇ ਬੱਚਿਆਂ ਦੀ ਬਣਾਈ ਹੋਈ ਸਰਕਾਰ ਹੈ, ਇਹਦੇ ਮੋਢੇ ਮਜ਼ਬੂਤ ਰੱਖਣੇ ਨੇ। ਤੇ ਤੇਰਾਂ ਜ਼ੀਰੋ ਕਰਨ ਨੂੰ ਕੀ ਹੈ ਜੀ, ਬਸ ਲੋਕ ਵਿਕਾਸ ਨੂੰ ਵੋਟ ਪਾਉਣ, ਡਿਵੈਲਪਮੈਂਟ ਨੂੰ ਵੋਟ ਪਾਉਣ, ਤੇ ਮੈਨੂੰ ਪੂਰੀ ਉਮੀਦ ਹੈ ਮੇਰੇ ਜਾਗਰੂਕ ਪੰਜਾਬੀਆਂ ਤੋਂ ਵੀ ਸਹੀ ਫੈਸਲਾ ਲੈਣਗੇ। ਦੇਖੋ, ਮੈਂ ਆਪਣੇ ਮੈਂ ਤੇ ਆਪਣੇ ਹਲਕੇ ਦੀ ਜਿਹੜੀ ਗੱਲ ਕਰ ਸਕਦੀ ਹਾਂ, ਹਲਕੇ ਦੀ ਡਿਵੈਲਪਮੈਂਟ ਦੀ ਗੱਲ ਕਰ ਸਕਦੀ ਹਾਂ। ਮੈਂ ਤੇ ਅਕਸਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਜਿਹੜੇ ਕੰਮ ਹਾਲੇ ਸਾਲ ਵੀ ਦੋ ਹੀ ਹੋਏ ਨੇ ਜੀ, ਹਲੇ ਤੇ ਟ੍ਰੇਲਰ ਦਿਖਾਇਆ, ਹਲੇ ਪਿਕਚਰ ਹਲੇ ਬਾਕੀ ਹੈ, ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਤੁਸੀਂ ਮੇਰੇ ਵੱਡੇ ਭਰਾ ਹੋ, ਸਾਰੇ ਪੱਤਰਕਾਰ ਆਪਾਂ ਇੱਕ ਹੀ ਏਰੀਏ ਦੇ ਰਹਿਣ ਵਾਲੇ ਆ, ਬੇਫਿਕਰ ਰਹੋ ਤੇ ਤੁਹਾਨੂੰ ਕੰਮ ਕਰਕੇ ਦੇਵਾਂਗੇ।
ਅ, ਮੋਦੀ ਸਾਹਿਬ ਵੀ ਕਹਿ ਰਹੇ ਆ ਵੀ ਚਾਰ ਸੌ ਤੋਂ ਪਾਰ ਜਾਵਾਂਗੇ, ਕੀ ਕਹੋਗੇ ਤੁਸੀਂ?
ਪਰ ਚਾਰ ਸੌ ਤੋਂ ਪਾਰ ਹੀ ਜਾਣਗੇ ਨਾ, ਪਾਰ ਪਾਰ
ਬਸ ਬਸ ਬਸ।
ਕਰ ਰਹੇ ਹਾਂ ਜੀ। ਮੰਡੀ ਬੋਰਡ ਦਾ ਮੰਡੀ ਬੋਰਡ ਦਾ ਨਰਿੰਦਰ ਮੋਦੀ ਨੇ ਪੈਸਾ ਭਾਜਪਾ ਸਰਕਾਰ ਨੇ ਰੋਕਿਆ ਹੋਇਆ ਹੈ। ਪਰਮਾਤਮਾ ਸੁੱਖ ਰੱਖੇ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਨਰਿੰਦਰ ਮੋਦੀ ਦੀ ਸਰਕਾਰ ਬਦਲੇ ਤੇ ਮੰਡੀ ਬੋਰਡ ਦਾ ਅੱਠ ਹਜ਼ਾਰ ਜਿਹੜਾ ਪੇਂਡੂ ਵਿਕਾਸ ਫੰਡ ਹੈ ਰੋਕਿਆ ਹੋਇਆ, ਉਹ ਸਾਡਾ ਵਾਪਸ ਆਵੇ ਤੇ ਹਰ ਇੱਕ ਜਿਹੜੀ ਸੜਕ ਆ ਉਹ ਪੰਜਾਬ 'ਚ ਬਣਾਈ ਜਾਊਗੀ। ਬਹੁਤ।